ਪਿਆਜ਼ ਤੀਹ ਰੁਪਏ ਕਿਲੋ, ਗੋਭੀ ਲੋ, ਗਾਜਰਾਂ ਲੋ, ਤਰਾ ਤੇਜ਼ ਲੋ।
ਮੈਂ ਲਾਅ ਦੇ ਵਿੱਚ ਡਾਕਟਰੇਟ ਕੀਤੀ ਹੈ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਪਿਆਜ਼ ਤੀਹ ਰੁਪਏ ਕਿਲੋ।
ਤਾਂ ਡਿਊਰਿੰਗ Ph.D ਮੈਂ U G C J R F clear ਸਾਂ, ਉੱਥੇ ਹੀ ਮੈਂ ਟੀਚ ਕਰਦਾ ਸਾਂ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜੂਨ, ਇਸ ਸਾਲ ਦੇ ਜੂਨ ਤੱਕ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਟੀਚ ਵੀ ਕਰਦਾ ਰਿਹਾ। ਮੈਂ ਐਮਏ ਪੰਜਾਬੀ ਵੀ ਹਾਂ, ਐਮਏ ਜਰਨਲਿਜ਼ਮ ਆ, ਐਮਏ ਵਿਮਨ ਸਟੱਡੀ ਆ, ਐਮਏ ਪੋਲੀਟੀਕਲ ਸਾਇੰਸ ਆ ਤੇ ਐਟ ਪ੍ਰੈਜ਼ੈਂਟ ਵੀ ਮੈਂ ਬੀ ਲਿਬ ਜਿਹੜੀ ਆਪਣੀ ਕਰ ਰਿਹਾ। ਮੈਂ ਸੱਤ ਸਾਲ ਯੂਨੀਵਰਸਿਟੀ ਦੇ ਵਿੱਚ ਪੜ੍ਹਾਇਆ ਐਜ ਏ ਗੈਸਟ ਫੈਕਲਟੀ। ਉਸ ਤੋਂ ਚਾਰ ਪੰਜ ਸਾਲ ਪਹਿਲਾਂ ਅਸੀਂ ਐਜ ਏ ਜੇਆਰਐਫ ਜਦੋਂ ਟੀਚ ਕੀਤਾ। ਮਸਲਾ ਹੁਣ ਆਇਆ ਹੋਇਆ ਵਾ ਆਪਣੀ ਹੋਂਦ ਦੇ ਉੱਪਰ, ਮਸਲਾ ਆਇਆ ਹੋਇਆ ਵਾ ਆਪਣੀ ਸੈਲਫ ਰਿਸਪੈਕਟ ਦੇ ਉੱਪਰ, ਆਪਣੀ ਸਰਵਾਈਵਲ ਦੇ ਉੱਪਰ। ਗਿਆਰਾਂ ਬਾਰਾਂ ਸਾਲ ਅਸੀਂ ਲੰਘਾ ਦਿੱਤੇ ਨੇ ਆਪਣੀ ਲਾਈਫ ਦੇ ਇਸ ਆਸ ਦੇ ਵਿੱਚ ਕਿ ਚਲੋ ਯਾਰ, ਸਾਨੂੰ ਅੱਜ ਪੱਕੇ ਕਰਨਗੇ, ਸਾਨੂੰ ਅੱਜ ਪੱਕੇ ਕਰਨਗੇ, ਪਰ ਕੁਝ ਨਹੀਂ ਅੱਗੇ ਨਜ਼ਰ ਆ ਰਿਹਾ। ਤਾਂ ਫਿਰ ਕਿਹਾ ਵੀ ਖਹਿੜਾ ਛੱਡੋ, ਅਸੀਂ ਆਪਣਾ ਕੰਮ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ, ਤਾਂ ਮੈਂ ਹਾਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਜਿਸ ਵੀਰ ਨਾਲ ਮਿਲਾਉਣ ਜਾ ਰਹੇ ਹਾਂ, ਉਹਨਾਂ ਵੱਲੋਂ ਜੋ ਆ Ph.D ਤੱਕ ਦੀ ਅਵਲ ਦਰਜੇ ਦੀ ਪੜ੍ਹਾਈ ਕਰਕੇ ਵੀ ਜੋ ਅੱਜ ਉਹ ਸਬਜ਼ੀ ਵੇਚ ਰਹੇ ਨੇ। ਤਾਂ ਅ, ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਕਾਫੀ ਜੋ ਨੌਜਵਾਨ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਵੱਲੋਂ ਐਡੇ ਅ, ਜੋ ਉੱਚ ਦਰਜੇ ਦੀ ਪੜ੍ਹਾਈ ਕਰਕੇ ਵੀ ਜੋ ਇਹੋ ਜਿਹੇ ਕੰਮ ਕਰਦੇ ਨੇ। ਪਰ ਅ, ਠੀਕ ਆ, ਕਿਤੇ ਨਾ ਕਿਤੇ ਕਿਰਤ ਕਰਨੀ ਵੀ ਵਧੀਆ ਗੱਲ ਆ, ਪਰ ਉੱਥੇ ਜੇਕਰ ਨੌਕਰੀਆਂ ਦੀ ਗੱਲ ਕਰ ਲਈਏ ਤਾਂ ਨੌਕਰੀਆਂ ਵੀ ਅ, ਜੋ ਅ, ਅਵਲ ਦਰਜੇ ਦੇ ਅ, ਜੋ ਲੋਕ ਨੇ, ਜੋ ਵੀਰ ਨੇ, ਜੋ ਪੜ੍ਹਾਈ ਕਰ ਚੁੱਕੇ ਨੇ, ਪਰ ਉਹਨਾਂ ਨੂੰ ਕੋਈ ਨੌਕਰੀ ਵੀ ਨਹੀਂ ਮਿਲੀ। ਪਰ ਅੱਜ ਜਿਸ ਵੀਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹਨਾਂ ਦਾ ਨਾਮ ਹੈ ਸੰਦੀਪ ਸਿੰਘ, ਤਾਂ ਸਾਡੇ ਨਾਲ ਮੌਜੂਦ ਵੀ ਹੈਗੇ ਨੇ। ਤਾਂ ਉਹ ਜੋ amritsar ਦੇ ਵੱਖ-ਵੱਖ ਇਲਾਕਿਆਂ 'ਚ ਜਾ ਕੇ ਜੋ ਸਬਜ਼ੀ ਜੋ ਵੇਚਣ ਦਾ ਕੰਮ ਕਰਦੇ ਨੇ। ਤਾਂ ਸੰਦੀਪ ਜੀ, ਸਭ ਤੋਂ ਪਹਿਲਾਂ ਤਾਂ ਅ, ਤੁਸੀਂ ਆਪਣੇ ਬਾਰੇ ਦੱਸੋ ਕਿ ਅ, ਕਿਉਂਕਿ Ph.D ਕੀਤੀ ਆ, ਡਾਕਟਰ ਸਾਹਿਬ ਹੋ ਤੁਸੀਂ, ਤਾਂ ਡਾਕਟਰ ਸਾਹਿਬ ਇਹ- ਇਸ ਤਰੀਕੇ ਦੇ ਨਾਲ ਸਬਜ਼ੀ ਵੇਚ ਰਹੇ ਹੋ?
ਦੇਖੋ, ਜੇ ਪੜ੍ਹਾਈ ਲਿਖਾਈ ਦੀ ਮੈਂ ਗੱਲ ਕਰਾਂ ਤਾਂ ਮੈਂ ਲਾਅ ਦੇ ਵਿੱਚ ਡਾਕਟਰੇਟ ਕੀਤੀ ਹੈ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਤਾਂ ਡਿਊਰਿੰਗ Ph.D ਮੈਂ U G C J R F clear ਸਾਂ, ਉੱਥੇ ਹੀ ਮੈਂ ਟੀਚ ਕਰਦਾ ਸਾਂ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜੂਨ, ਇਸ ਸਾਲ ਦੇ ਜੂਨ ਤੱਕ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਟੀਚ ਵੀ ਕਰਦਾ ਰਿਹਾ। ਤਕਰੀਬਨ ਛੇ ਸੱਤ ਸਾਲ ਮੈਂ ਜਿਹੜਾ ਵਾ ਯੂਨੀਵਰਸਿਟੀ ਦੇ ਵਿੱਚ ਵੀ ਟੀਚ ਕੀਤਾ ਵਾ। Ph.D ਲਾਅ ਤੋਂ ਇਲਾਵਾ ਮੈਂ ਐਮਏ ਪੰਜਾਬੀ ਵੀ ਹਾਂ, ਐਮਏ ਜਰਨਲਿਜ਼ਮ ਆ, ਐਮਏ ਵਿਮਨ ਸਟੱਡੀ ਆ, ਐਮਏ ਪੋਲੀਟੀਕਲ ਸਾਇੰਸ ਆ ਤੇ ਐਟ ਪ੍ਰੈਜ਼ੈਂਟ ਵੀ ਮੈਂ ਬੀ ਲਿਬ ਜਿਹੜੀ ਆਪਣੀ ਕਰ ਰਿਹਾ। ਤਾਂ ਜਿਹੜੀ ਗੱਲ ਕੀਤੀ ਤੁਸੀਂ ਕਿ ਸਬਜ਼ੀ ਦਾ ਕੰਮ, ਮੈਂ ਸੱਤ ਸਾਲ ਯੂਨੀਵਰਸਿਟੀ ਦੇ ਵਿੱਚ ਪੜ੍ਹਾਇਆ ਐਜ ਏ ਗੈਸਟ ਫੈਕਲਟੀ। ਉਸ ਤੋਂ ਚਾਰ ਪੰਜ ਸਾਲ ਪਹਿਲਾਂ ਅਸੀਂ ਐਜ ਏ ਜੇਆਰਐਫ ਜਦੋਂ ਟੀਚ ਕੀਤਾ। ਮਸਲਾ ਹੁਣ ਆਇਆ ਹੋਇਆ ਵਾ ਆਪਣੀ ਹੋਂਦ ਦੇ ਉੱਪਰ, ਮਸਲਾ ਆਇਆ ਹੋਇਆ ਵਾ ਆਪਣੀ ਸੈਲਫ ਰਿਸਪੈਕਟ ਦੇ ਉੱਪਰ, ਆਪਣੀ ਸਰਵਾਈਵਲ ਦੇ ਉੱਪਰ, ਕਿਉਂਕਿ ਜਿੰਨਾ ਕਿ ਸਾਨੂੰ ਉੱਥੋਂ ਯੂਨੀਵਰਸਿਟੀ ਦੇ ਵਿੱਚੋਂ ਮਿਹਨਤਾਨਾ ਮਿਲਦਾ ਹੈ, ਇੱਕ ਤਾਂ ਉਹ ਸਾਡੀ ਯੋਗਤਾ ਦੇ ਮੁਤਾਬਿਕ ਵੀ ਠੀਕ ਨਹੀਂ ਹੈ, ਉਹਨਾਂ ਕਾਗਜ਼ਾਂ ਦੇ ਮੁਤਾਬਿਕ ਵੀ ਠੀਕ ਨਹੀਂ ਹੈ ਜਿੰਨਾ ਕਾਗਜ਼ਾਂ ਨੂੰ ਦੇਖ ਕੇ ਯੂਨੀਵਰਸਿਟੀ ਨੇ ਰੱਖਿਆ ਹੈ। ਕਿਉਂਕਿ ਜਦੋਂ ਸਾਡੀ ਅਪਾਇੰਟਮੈਂਟ ਹੁੰਦੀ ਹੈ ਤਾਂ ਉਦੋਂ ਲਿਖਿਆ ਹੁੰਦਾ ਵਾ ਕਿ Qualification as per U G C norms, salary as per U G C norms. Salary ਤਾਂ ਸਾਡੀ ਯੂਜੀਸੀ ਦੇ ਨੋਰਮਸ ਮੁਤਾਬਿਕ ਨਹੀਂ ਦੇਖੀ ਜਾਂਦੀ, ਪਰ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਜ਼ਰੂਰ ਦੇਖਦੇ ਆ। ਉਹ ਅਸੀਂ ਵੱਧ ਦੇ ਨਾਲੋਂ ਵੀ ਸਾਡੇ ਕੋਲ ਜ਼ਿਆਦੀ ਹੈ। ਤਾਂ ਮਨ ਦੇ ਵਿੱਚ ਇੱਕ ਆਇਆ ਕਿ ਯਾਰ ਅਸੀਂ ਕਿੰਨਾ ਕੁ ਚਿਰ ਐਕਸਪਲੋਇਟ ਹੁੰਦੇ ਰਹੀਏ। ਮੇਰੇ ਸਟੂਡੈਂਟ ਹੈ, ਉਹਨਾਂ ਨੇ ਮੈਨੂੰ ਸਵਾਲ ਪੁੱਛਣਾ ਸ਼ੁਰੂ ਕਰ ਦਿੱਤਾ, ਕਲਾਸ ਦੇ ਵਿੱਚ ਦੀ ਗੱਲ ਹੈ। ਕਹਿੰਦੇ ਵੀ ਸਰ, ਤੁਸੀਂ ਪੜ੍ਹਾ ਰਹੇ ਹੋ, ਲਾਅ ਦਾ ਸਬਜੈਕਟ ਹੈ, ਅਸੀਂ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਜੋ ਡਿਸਾਈਡਡ ਹੈ ਉਹ ਵੀ ਕੇਸ ਲਾਅ ਬੱਚਿਆਂ ਨੂੰ ਦੱਸਣੇ ਨੇ। ਕਹਿੰਦੇ ਵੀ ਤੁਸੀਂ ਇੰਨੀ ਗੱਲ ਕਰ ਰਹੇ ਹੋ ਕਿ ਜੇ ਕਨਸੈਪਟ ਹੈ, ਡਿਗਨਿਟੀ ਦਾ ਕਨਸੈਪਟ ਹੈ, ਇਕੁਐਲਿਟੀ ਦਾ ਕਨਸੈਪਟ ਹੈ, ਕਿ ਤੁਸੀਂ ਪੜ੍ਹਾਉਣ ਤੋਂ ਪਹਿਲਾਂ ਕਦੀ ਆਪਣੇ ਅੰਦਰ ਝਾਤੀ ਮਾਰ ਕੇ ਦੇਖੀ ਹੈ ਕਿ ਉਹ ਤੁਹਾਨੂੰ ਮਿਲਦਾ ਵੀ ਪਿਆ? ਤਾਂ ਮੇਰੇ ਕੋਲ ਉੱਥੇ ਜਵਾਬ ਨਹੀਂ ਸੀ, ਮੈਂ ਉੱਥੇ ਜਵਾਬ ਨਾ ਚ ਹੀ ਦਿੱਤਾ, ਮੈਂ ਕਿ ਨਹੀਂ। ਕਹਿੰਦੇ ਫਿਰ ਸਰ, ਜਿਹੜੀ ਚੀਜ਼ ਤੁਹਾਨੂੰ ਨਹੀਂ ਮਿਲਦੀ ਵੀ, ਬੀਇੰਗ ਏ ਟੀਚਰ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਸਾਨੂੰ ਝੂਠ ਪੜ੍ਹਾ ਰਹੇ ਹੋ? ਤੁਸੀਂ ਕਿਉਂ ਮਤਲਬ ਜਿਹੜਾ ਵਾ ਇਸ ਤਰੀਕੇ ਨਾਲ ਕਰਦੇ ਪਏ ਹੋ? ਤਾਂ ਮੇਰੇ ਵੀ ਮਨ 'ਚ ਆਇਆ ਕਿ ਯਾਰ ਜੇ ਮੇਰੇ ਸਟੂਡੈਂਟ ਨੇ ਉਹ ਇਸ ਗੱਲ ਨੂੰ ਸਮਝਦੇ ਨੇ, ਫਿਰ ਯਾਰ ਅਸੀਂ ਕਿਉਂ ਐਕਸਪਲੋਇਟ ਹੋਈਏ, ਕਿੰਨਾ ਕੁ ਚਿਰ ਐਕਸਪਲੋਇਟ ਹੋਈਏ? ਗਿਆਰਾਂ ਬਾਰਾਂ ਸਾਲ ਅਸੀਂ ਲੰਘਾ ਦਿੱਤੇ ਨੇ ਆਪਣੀ ਲਾਈਫ ਦੇ ਇਸ ਆਸ ਦੇ ਵਿੱਚ ਕਿ ਚਲੋ ਯਾਰ ਸਾਨੂੰ ਅੱਜ ਪੱਕੇ ਕਰਨਗੇ, ਸਾਨੂੰ ਅੱਜ ਪੱਕੇ ਕਰਨਗੇ, ਪਰ ਕੁਝ ਨਹੀਂ ਅੱਗੇ ਨਜ਼ਰ ਆ ਰਿਹਾ। ਤਾਂ ਫਿਰ ਕਿਹਾ ਵੀ ਖਹਿੜਾ ਛੱਡੋ, ਅਸੀਂ ਆਪਣਾ ਕੰਮ ਕਰਦੇ ਹਾਂ।
ਤਾਂ ਫਿਰ ਉਸ ਤੋਂ ਬਾਅਦ ਤੁਸੀਂ ਇੱਧਰਲੇ ਵਪਾਰ ਵੱਲ ਵਧੇ।
ਜੀ ਜੀ ਮੁੜ ਕੇ ਮੈਂ ਜਦੋਂ ਜੂਨ ਦੇ ਵਿੱਚ ਉਹ ਸਮੈਸਟਰ ਪੂਰਾ ਕੀਤਾ, ਮੇਰੇ ਆਪਣੇ ਵੀ ਮਾਸਟਰ ਦੇ ਪੇਪਰ ਚੱਲਦੇ ਪਏ ਸੀ ਪੋਲੀਟੀਕਲ ਸਾਇੰਸ ਦੇ, ਉਹ ਮੈਂ ਕੰਪਲੀਟ ਕਰਕੇ ਤਾਂ ਜਿਹੜਾ ਆਪਣਾ ਸੀ ਆ ਗਿਆ ਯੂਨੀਵਰਸਿਟੀ ਦੇ ਵਿੱਚ। ਮੈਂ ਇੰਟਰਵਿਊ ਦੁਬਾਰਾ ਦਿੱਤੀ, ਉਹਨਾਂ ਨੇ ਫਿਰ ਮੈਨੂੰ ਐਜ ਏ ਗੈਸਟ ਫੈਕਲਟੀ ਮਤਲਬ ਸਿਲੈਕਟ ਕੀਤਾ, ਪਰ ਮੈਂ ਜੁਆਇਨ ਨਹੀਂ ਕੀਤਾ। ਕਾਰਨ ਇਹੀ ਹੈ ਕਿ ਜਿੰਨੇ ਕੁ ਪੈਸੇ ਉੱਥੇ ਸਾਨੂੰ ਸੈਲਰੀਜ਼ ਮਿਲਦੀਆਂ ਨੇ, ਉਹਨਾਂ ਦੇ ਵਿੱਚ ਸਾਨੂੰ ਹੁਣ ਸਰਵਾਈਵ ਕਰਨਾ ਬਹੁਤ ਔਖਾ ਹੈ ਸਾਰਿਆਂ ਨੂੰ। ਤਾਂ ਫਿਰ ਅਸੀਂ ਕਿਹਾ ਵੀ ਨਹੀਂ, ਜੇ ਆਪਾਂ ਇੰਨੇ ਕੁ ਪੈਸੇ ਦੇ ਕੰਮ ਕਰਨਾ, ਫਿਰ ਇਹਦੇ ਨਾਲੋਂ ਜ਼ਿਆਦਾ ਪੈਸੇ ਤਾਂ ਸਾਨੂੰ ਆਪਣੇ ਕੰਮ 'ਚ ਵੀ ਮਿਲ ਜਾਂਦੇ, ਫਿਰ ਭਈ ਅਸੀਂ ਉਹ ਕਰ ਲੈਂਦੇ ਹਾਂ। ਕਮ ਸੇ ਕਮ ਸਵੇਰੇ ਸ਼ਾਮ ਅਸੀਂ ਆਪਣੇ ਘਰ ਪਰਿਵਾਰ ਦੇ ਵਿੱਚ ਤੇ ਬੈਠੇ ਹਾਂ ਨਾ।
ਡਾਕਟਰ ਸਾਹਿਬ, ਕਿੱਥੇ ਉਹ ਉੱਚ ਦਰਜੇ ਦੀ ਪੜ੍ਹਾਈ, ਕਿੱਥੇ ਕਹਿ ਸਕਦੇ ਵਾਈਟ ਕਾਲਰ ਜੌਬਸ ਨੇ, ਤਾਂ ਕਿੱਥੇ ਇੱਦਾਂ ਤੁਸੀਂ ਗਲੀ ਗਲੀ ਜਾ ਕੇ ਹੋਕੇ ਲਗਾ ਰਹੇ ਹੋ ਸਬਜ਼ੀ ਵੇਚਣ ਲਈ, ਤਾਂ ਕਾਫੀ ਜ਼ਮੀਨ ਅਸਮਾਨ ਦਾ ਫਰਕ ਹੈਗਾ। ਤਾਂ ਇਹੀ ਲਾਈਨ ਕਿਉਂ, ਇਹੀ ਇੱਧਰਲੇ ਤਰਫ ਹੀ ਕਿਉਂ ਵਧੇ ਤੁਸੀਂ?
ਦੇਖੋ, ਕੋਈ ਵੀ ਆਪਾਂ ਕੰਮਕਾਰ ਸ਼ੁਰੂ ਕਰਨਾ ਹੋਵੇ, ਮੈਨੂੰ ਵੀ ਬਥੇਰੇ ਲੋਕ ਐਡਵਾਈਸ ਕਰਦੇ ਨੇ ਕਿ ਯਾਰ ਤੂੰ ਆਪਣਾ ਕੋਚਿੰਗ ਸੈਂਟਰ ਸ਼ੁਰੂ ਕਰ ਲੈਂਦਾ। ਤਾਂ ਮੈਂ ਉਹਨਾਂ ਨੂੰ ਕਹਿੰਦਾ ਕਿ ਦੇਖੋ, ਮੈਂ ਕੋਚਿੰਗ ਸੈਂਟਰ ਆਪਣਾ ਜਾਂ ਸੈਂਟਰ ਜ਼ਰੂਰ ਕਰਾਂਗਾ, ਬਟ ਪਹਿਲਾਂ ਮੈਂ ਉਹਦੇ ਵਾਸਤੇ ਥੋੜ੍ਹੇ ਜਿਹੇ ਰਿਸੋਰਸਿਸ ਹੈ ਉਹ ਜਨਰੇਟ ਕਰ ਲਵਾਂ। ਦੂਜੀ ਗੱਲ ਆ ਜਾਂਦੀ ਹੈ ਕਿ ਇਹ ਕੰਮ ਹੀ ਕਿਉਂ ਚੁਣਿਆ, ਕਿਉਂਕਿ ਮੈਂ ਜਿੰਨਾ ਆਪਣੇ ਆਲੇ ਦੁਆਲੇ ਫਿਰਿਆ ਤਾਂ ਮੈਨੂੰ ਇਹੀ ਕੰਮ ਲੱਗਾ ਕਿ ਇਹੀ ਇੱਕ ਕੰਮ ਹੈ ਜਿਹਦੇ ਵਿੱਚ ਮੇਰੀ ਇਨਵੈਸਟਮੈਂਟ ਸਭ ਤੋਂ ਘੱਟ ਹੈ, ਡੇਲੀ ਦੀ ਇਨਵੈਸਟਮੈਂਟ ਹੈ ਤੇ ਡੇਲੀ ਦੀ ਇਨਕਮ ਹੈ। ਤਾਂ ਉਸ ਕਿਉਂਕਿ ਗੱਲ ਤਾਂ ਆਪਾਂ ਲੜਾਈ ਤੇ ਲੜਦੇ ਪਏ ਆਪਣੀ ਆਰਥਿਕਤਾ ਦੀ, ਤਾਂ ਉਸ ਆਰਥਿਕਤਾ ਦੀ ਲੜਾਈ ਵਿੱਚ ਫਿਰ ਮੈਨੂੰ ਇਹੀ ਲੱਗਾ ਜਾਂ ਜਿਹੜਾ ਮੈਨੂੰ ਸੂਟੇਬਲ ਲੱਗਾ ਕੰਮ ਫਿਰ ਮੈਂ ਚੂਜ਼ ਕਰ ਲਿਆ। ਤੇ ਫਿਰ ਕਿਤੇ ਨਾ ਕਿਤੇ ਸਾਡੇ ਚਲੋ ਵਿਰਸੇ ਦੇ ਵਿੱਚ, ਸਾਡੇ ਫਲਸਫੇ ਦੇ ਵਿੱਚ ਵੀ ਪਿਆ ਹੀ ਹੋਇਆ।
ਗੱਲ ਤੁਸੀਂ ਆਰਥਿਕਤਾ ਦੀ ਕੀਤੀ ਆ, ਜੇ ਉੱਥੇ ਆਪਾਂ ਗੱਲ ਕਰ ਲਈਏ ਕਿ ਤੁਸੀਂ ਘਰ ਦਾ ਫਿਰ ਖਰਚਾ ਕਿਵੇਂ ਤੋਰਦੇ ਹੋ, ਕਿਉਂਕਿ ਕਿਤੇ ਨਾ ਕਿਤੇ ਘਰ ਦੇ ਵੀ ਕਹਿੰਦੇ ਹੋਣਗੇ ਜਾਂ ਕਿ ਜਾਂ ਸਪੋਰਟ ਕਰਦੇ ਨੇ ਕਿ ਕਿੱਥੇ ਪੀ ਐਚ ਡੀ ਹੋਲਡਰ ਹੋ, ਕਿੱਥੇ ਐਡੀ ਵਾਈਟ ਕਾਲਰ ਜੋਬ ਛੱਡ ਕੇ ਤੁਸੀਂ ਅੱਜ ਇੱਥੇ ਕੰਮ ਕਰ ਰਹੇ ਹੋ।
ਦੇਖੋ, ਮਹਿਸੂਸ ਜ਼ਰੂਰ ਹੁੰਦਾ ਵਾ ਕਿ ਅਸੀਂ ਕਹਿ ਲਓ ਪੰਜਾਬੀ ਦੇ ਵਿੱਚ ਕੀ ਅਰਸ਼ ਤੋਂ ਫਰਸ਼ ਵਾਲੀ ਗੱਲ ਹੈ, ਪਰ ਜਦੋਂ ਕੋਈ ਬੰਦਾ ਸਾਡੇ ਤੇ ਵਿਸ਼ਵਾਸ ਕਰ ਰਿਹਾ ਹੋਵੇ ਨਾ, ਤਾਂ ਉਹਦੇ ਖਿਆਲ ਨੇ ਜਿਹੜੇ ਸਾਡੀ ਡਿਗਨਿਟੀ ਦੇ ਮੁਤਾਬਿਕ ਚੇਂਜ ਨਹੀਂ ਹੁੰਦੇ। ਉਹਦੇ ਲਈ ਅਸੀਂ ਅੱਜ ਵੀ ਉਵੇਂ ਹੀ ਹੁੰਨੇ ਆ ਜਿਵੇਂ ਅਸੀਂ ਕੱਲ੍ਹ ਸਾਂ, ਕਿਉਂਕਿ ਜਿਹੜੀ ਇਹ ਡਿਗਨਿਟੀਜ਼ ਨੇ ਇਹ ਆਉਂਦੀਆਂ ਜਾਂਦੀਆਂ ਚੀਜ਼ਾਂ ਨੇ। ਅੱਜ ਵੀ ਮੇਰੇ ਜਿਹੜੇ ਯਾਰ ਦੋਸਤ ਨੇ, ਮੇਰਾ ਫਰੈਂਡ ਸਰਕਲ ਹੈ, ਮੇਰੇ ਪਰਿਵਾਰ ਦੇ ਮੈਂਬਰ ਨੇ, ਜਿਹੜੇ ਮੇਰੇ ਤੇ ਵਿਸ਼ਵਾਸ ਕਰਦੇ ਨੇ, ਉਹ ਅੱਜ ਵੀ ਮੈਨੂੰ ਉਸੇ ਤਰ੍ਹਾਂ ਹੀ ਟਰੀਟ ਕਰਦੇ ਜਿਵੇਂ ਪਹਿਲਾਂ ਕਰਦੇ ਸੀ। ਕਿਉਂਕਿ ਦੇਖੋ, ਇੱਕ ਵਿਸ਼ਵਾਸ ਦੀ ਗੱਲ ਹੈ ਕਿ ਉਹਨਾਂ ਨੂੰ ਇੰਨਾ ਕੁ ਵਿਸ਼ਵਾਸ ਜਿਨ੍ਹਾਂ ਨੂੰ ਹੈਗਾ ਮੇਰੇ ਤੇ ਕਿ ਭਈ ਚਲੋ ਜੇ ਅੱਜ ਦਾ ਸਮਾਂ ਥੋੜ੍ਹਾ ਜਿਹਾ ਬਦਲ ਗਿਆ ਤੇ ਕੱਲ੍ਹ ਨੂੰ ਫਿਰ ਸਮਾਂ ਪੁਰਾਣਾ ਵਧੀਆ ਆ ਸਕਦਾ ਇਹਦੇ ਤੇ ਦੁਬਾਰਾ, ਤਾਂ ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਹਾਂ, ਮਹਿਸੂਸ ਜ਼ਰੂਰ ਹੁੰਦਾ ਵਾ।
ਸੰਦੀਪ ਜੀ, ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ ਫਿਰ? ਕਿਉਂਕਿ ਇੱਕ ਹੁੰਦਾ ਨਾ
ਕਿਰਤ ਕਰਦੇ ਹਾਂ, ਕਮਾਈ ਵਧੀਆ ਕਰਦੇ ਹਾਂ, ਠੀਕ ਹੈ। ਜਿਹੜੀ ਜੋਬ ਛੱਡ ਕੇ ਆਏ ਆ ਉਹਦੇ ਨਾਲੋਂ ਜ਼ਿਆਦਾ ਪੈਸੇ ਇੱਥੇ ਕਮਾਉਂਦੇ ਹਾਂ, ਵਧੀਆ ਤਰੀਕੇ ਨਾਲ ਗੁਜ਼ਾਰਾ ਚੱਲਦਾ ਪਿਆ। ਵਾਹਿਗੁਰੂ ਦੀ ਕਿਰਪਾ ਨਾਲ ਕਿਸੇ ਕੋਲੋਂ ਮੰਗਣ ਦੀ ਲੋੜ ਨਹੀਂ ਪੈਂਦੀ। ਸ਼ਾਮ ਨੂੰ ਵਧੀਆ ਰੋਟੀ ਖਾ ਕੇ ਚੈਨ ਦੀ ਨੀਂਦ ਸੋਈਦਾ।
ਉਸ ਦੇ ਨਾਲ ਨਾਲ ਜਦੋਂ ਕੋਈ ਤੁਹਾਡੇ ਜਿਹੜੇ ਸੱਜਣ, ਜਿਹੜੇ Ph.D holder ਨੇ ਜਾਂ ਕਾਲਜ ਦੇ ਕਹਿ ਲਈਏ ਜਾਂ ਉਸ ਵੇਲੇ ਦੇ ਕਹਿ ਲਈਏ, ਜਿਹੜੇ ਅੱਜ ਚੰਗੇ ਅਹੁਦਿਆਂ ਦੇ ਉੱਤੇ ਬੈਠੇ ਵੀ ਹੋਣਗੇ, ਤਾਂ ਉਹ ਜਦੋਂ ਮਿਲਦੇ ਨੇ ਜਾਂ ਕੋਈ ਗੱਲਬਾਤ ਹੁੰਦੀ ਹੈ ਤੇ ਉਹ ਉਹਨਾਂ ਨੂੰ ਵੀ ਮਹਿਸੂਸ ਹੁੰਦਾ ਜਾਂ ਤੁਹਾਨੂੰ ਵੀ ਮਹਿਸੂਸ ਹੁੰਦਾ ਹੋਵੇਗਾ ਕਿ ਯਾਰ ਮੈਂ ਵੀ ਇੱਥੇ ਹੋ ਸਕਦਾ ਸੀ?
ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਕਿ ਜਿਹੜੇ ਚੰਗੇ ਅਹੁਦਿਆਂ ਦੇ ਉੱਪਰ ਬੈਠੇ ਨੇ ਜਾਂ ਜਿਹੜੇ ਭਾਵੇਂ ਉਹਦੇ ਵਿੱਚ ਜ਼ਰੂਰੀ ਨਹੀਂ ਯਾਰ ਦੋਸਤ ਹੁੰਦੇ ਨੇ, ਰਿਸ਼ਤੇਦਾਰ ਵੀ ਹੁੰਦੇ ਨੇ, ਉਹਦੇ ਵਿੱਚ ਸਾਰੇ ਹੁੰਦੇ ਨੇ। ਦੇਖੋ, ਜਿਨ੍ਹਾਂ ਨੂੰ ਤੇ ਵਿਸ਼ਵਾਸ ਸੀ, ਮੈਂ ਕਿਹਾ ਉਹ ਮੇਰੇ ਨਾਲ ਉਸੇ ਤਰ੍ਹਾਂ ਹੀ ਮਿਲਦੇ ਪਏ ਨੇ। ਬਾਕੀ ਬਾਕੀਆਂ ਦਾ ਜਿਹੜਾ ਵਾ ਅਸਲੀ ਰੂਪ ਹੈ ਉਹ ਸਮਾਂ ਪਹਿਲਾਂ ਹੀ ਸਾਹਮਣੇ ਆ ਗਿਆ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਬੰਦਾ ਹੁਣ ਇਹ ਮਤਲਬ ਇਹਦੀ ਕੋਈ ਡਿਗਨਿਟੀ ਨਹੀਂ ਰਹੀ, ਤਾਂ ਰੂਟੀਨ ਦੇ ਵਿੱਚ ਜਿਵੇਂ ਸਾਨੂੰ ਇਗਨੋਰ ਕਰਨਾ, ਮਤਲਬ ਜਾਂ ਇਹ ਗੱਲ ਕਹਿ ਦੇਣੀ ਸਿੱਧੇ ਵੀ ਕਈਆਂ ਵੱਲੋਂ ਸਪਸ਼ਟ ਤੌਰ ਤੇ ਕਿ ਨਹੀਂ ਭਾਈ ਹੁਣ ਤੁਸੀਂ ਆਪਣੇ ਹਿਸਾਬ ਨਾਲ ਕਰ ਲਓ, ਥੋੜ੍ਹਾ ਸਮਾਂ ਆ ਜਾਣੀ ਹੈ। ਪਰ ਇਹ ਗੱਲ ਦੇ ਵਿੱਚ ਅਸੀਂ ਉਹਨਾਂ ਦੇ ਜਿਹੜੀ ਅਸਲੀ ਤਸਵੀਰ ਸੀ ਉਹ ਜ਼ਰੂਰ ਸਾਨੂੰ ਸਾਹਮਣੇ ਆ ਗਈ ਕਿ ਯਾਰ ਅਸੀਂ ਜਿਨ੍ਹਾਂ ਦੇ ਉੱਪਰ ਵਿਸ਼ਵਾਸ ਕਰਕੇ ਬੈਠੇ ਰਹੇ, ਆਖਿਰ ਉਹਨਾਂ ਦਾ ਅਸਲੀਅਤ ਇਹ ਸੀ, ਉਹ ਸਾਡੇ ਨਾਲ ਨਹੀਂ ਸੀ, ਉਹ ਸੰਦੀਪ ਸਿੰਘ ਦੇ ਨਾਲ ਨਹੀਂ ਸੀ, ਉਹ ਸੰਦੀਪ ਸਿੰਘ ਦੀ ਡਿਗਨਿਟੀ ਦੇ ਨਾਲ ਸੀ। ਤਾਂ ਚਲੋ ਜਿਹੜੇ ਇਹੋ ਜਿਹੇ ਅਸੀਂ ਕਹਿੰਦੇ ਆ ਕਿ ਲੱਥ ਕੇ ਗਲੋਂ ਲੱਥ ਕੇ, ਪੰਜਾਬੀ 'ਚ ਮੈਂ ਤਾਂ ਕਹਿੰਦਾ ਕਿ ਚਲੋ ਜਿਹੜੇ ਸਾਡੇ ਨਾਲ ਸਾਡੇ ਤੇ ਵਿਸ਼ਵਾਸ ਨਹੀਂ ਸੀ ਕਰਦੇ, ਸਾਡੇ ਮਤਲਬ ਡਿਗਨਿਟੀ ਦੇ ਨਾਲ ਸੀ, ਉਹਨਾਂ ਨੂੰ ਪਿਆਰ ਸੀ ਜਾਂ ਸੀ ਖਿੱਚ, ਉਹ ਸਾਰੇ ਦੇ ਸਾਰੇ ਆਟੋਮੈਟਿਕਲੀ ਆਪੇ ਗਲੋਂ ਲੱਥ ਗਏ। ਤਾਂ ਠੀਕ ਹੈ, ਸਮਾਂ ਬਦਲੇਗਾ, ਨਵੇਂ ਫੇਰ ਬਣਨਗੇ।
ਸੰਦੀਪ ਜੀ, ਇਸ ਦੇ ਨਾਲ ਨਾਲ ਜਿਹੜਾ ਯੂਥ ਆ, ਜਿਹਨੂੰ ਅਕਸਰ ਅਸੀਂ ਕਹਿੰਦੇ ਆ ਕਿ ਪੜ੍ਹ ਲਿਖ ਕੇ ਜਿਹੜਾ ਯੂਥ ਅੱਗੇ ਵਧੇ, ਜੋ ਪੰਜਾਬ ਦਾ ਵੀ ਨਾਂ ਰੋਸ਼ਨ ਕਰੇ, ਤਾਂ ਤੁਹਾਡੀ ਇਸ ਵੀਡੀਓ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਤੇ ਵੀ ਅਸਰ ਕੁਛ ਨਾ ਕੁਛ ਪਏਗਾ ਕਿ Ph.D holder ਜੇਕਰ ਇੱਦਾਂ ਆਪਣੀ ਕਿਰਤ ਕਰ ਰਹੇ ਨੇ ਤੇ ਸਾਨੂੰ ਪੜ੍ਹਨ ਦਾ ਕੋਈ, ਕਿਉਂਕਿ ਕਿਤੇ ਨਾ ਕਿਤੇ ਮਨ 'ਚ ਜ਼ਰੂਰ ਆਊਗਾ ਯੂਥ ਦੇ।
ਦੇਖੋ, ਮਨ 'ਚ ਆਏਗਾ, ਉਹਦਾ ਜਵਾਬ ਮੈਂ ਪਹਿਲਾਂ ਹੀ ਦੇ ਦਿੱਤਾ ਵਾ ਕਿ ਆਪਾਂ ਠੀਕ ਹੈ ਕਿ ਹਰੇਕ ਬੰਦੇ ਦਾ ਜਿਹੜਾ ਪ੍ਰਾਇਮਰੀ ਆਬਜੈਕਟ ਹੈ, ਚਾਹੇ ਮੈਂ ਵੀ ਆ, ਇਹੀ ਹੁੰਦਾ ਕਿ ਚਲੋ ਯਾਰ ਅਸੀਂ ਚੰਗਾ ਪੜ੍ਹ ਲਿਖ ਜਾਈਏ, ਸਾਨੂੰ ਚੰਗੀ ਜਿਹੜਾ ਵਾ ਰੁਜ਼ਗਾਰ ਦਾ ਸਾਡਾ ਜੋਬ ਮਿਲ ਜਾਵੇ। ਪਰ ਇਹਦੇ ਨਾਲ ਦੇਖੋ, ਤੁਸੀਂ ਪੜ੍ਹ ਲਿਖ ਸਕਦੇ ਹੋ, ਤੁਸੀਂ ਜੋਬ ਲੈਣੀ ਜਿਹੜੀ ਆ ਉਹ ਤੁਹਾਡਾ ਰਾਈਟ ਹੈ, ਪਰ ਜੇ ਤੁਹਾਨੂੰ ਨਹੀਂ ਮਿਲਦੇ ਤਾਂ ਇਹਦੇ ਵਾਸਤੇ ਤੁਸੀਂ ਕੁਝ ਕਰ ਨਹੀਂ ਸਕਦੇ ਸਵਾਏ ਆਪਣੀ ਗੱਲ ਕਹਿਣ ਤੋਂ। ਜੋਬ ਜਿਹੜੀ ਦੇਣੀ ਆ ਸਰਕਾਰਾਂ ਦਾ ਕੰਮ ਹੈ ਜਾਂ ਜਿਹੜੇ ਅਥਾਰਟੀਆਂ ਨੇ ਉਹਨਾਂ ਦਾ ਕੰਮ ਹੈ। ਹਾਂ, ਪਰ ਪੜ੍ਹਾਈ ਦੇ ਵਿੱਚੋਂ ਸਾਨੂੰ ਸਿਰਫ ਜੋਬ ਹੀ ਨਹੀਂ ਮਿਲਦੀ, ਸਾਨੂੰ ਨੌਲੇਜ ਵੀ ਮਿਲਦੀ ਹੈ, ਬੌਧਿਕ ਵਿਕਾਸ ਵੀ ਹੁੰਦਾ ਵੈ। ਤਾਂ ਸਿਰਫ ਅਸੀਂ ਪੜ੍ਹਾਈ ਨੂੰ ਇਸ ਕਰਕੇ ਨਾ ਛੱਡ ਦਈਏ ਕਿ ਸਾਨੂੰ ਜੋਬ ਨਹੀਂ ਮਿਲੀ, ਅਸੀਂ ਇਸ ਕਰਕੇ ਜ਼ਰੂਰ ਕੰਟੀਨਿਊ ਕਰੀਏ ਕਿ ਸਾਡਾ ਇਹਦੇ ਨਾਲ ਬੌਧਿਕ ਵਿਕਾਸ ਹੁੰਦਾ ਵੈ। ਤੇ ਮੈਨੂੰ ਤੇ ਜੋਬ ਕਹਿ ਲਓ ਕਿ ਐਲੀਜੀਬਲ ਤਾਂ ਮੈਂ ਦੋ ਹਜ਼ਾਰ ਗਿਆਰਾਂ ਦਾ ਵਾਂ, ਮੈਨੂੰ ਤੇ ਦੋ ਹਜ਼ਾਰ ਗਿਆਰਾਂ ਦੀ ਜੋਬ ਨਹੀਂ ਮਿਲੀ। Ph.D ਤੋਂ ਬਾਅਦ ਵੀ ਮੈਂ ਤਿੰਨ ਮਾਸਟਰਜ਼ ਕਰ ਚੁੱਕਾ ਮੈਂ, ਹੁਣ ਵੀ ਮੈਂ ਬੀਲੀਵ ਕਰਦਾ ਪਿਆ। ਮੈਂ ਕਦੀ ਇਹ ਨਹੀਂ ਆਪਣੇ ਮਨ ਦੇ ਵਿੱਚ ਲੈ ਕੇ ਆਉਂਦਾ ਕਿ ਯਾਰ ਮੈਨੂੰ ਜੋਬ ਨਹੀਂ ਮਿਲੀ, ਮੈਂ ਪੜ੍ਹਨਾ ਛੱਡ ਦੇਵਾਂ। ਨਹੀਂ, ਸਾਨੂੰ ਪੜ੍ਹਨਾ ਪੈਣਾ, ਕਿਉਂਕਿ ਜਿੰਨਾ ਚਿਰ ਅਸੀਂ ਪੜ੍ਹਾਂਗੇ ਨਹੀਂ ਤਾਂ ਓਨਾ ਚਿਰ ਅਸੀਂ ਅਸਲੀ ਪੜ੍ਹਾਈ ਦੀ ਵੈਲਿਊ ਨਹੀਂ ਸਮਝ ਸਕਦੇ। ਕੰਮ ਕਾਰ ਤੇ ਦੇਖੋ ਕਰਨਾ ਹੀ ਹੈ।
ਤੇ ਹੁਣ ਤੁਸੀਂ ਇਸ ਕੰਮ ਦੇ ਨਾਲ ਘਰ ਦਾ ਖਰਚਾ ਤੋਰ ਰਹੇ ਹੋ ਜਾਂ ਆਪਣੀ ਪੜ੍ਹਾਈ ਦਾ ਖਰਚਾ ਤੋਰ ਰਹੇ ਹੋ?
ਨਹੀਂ, ਪੜ੍ਹਾਈ ਦਾ ਖਰਚਾ ਤੇ ਦੇਖੋ ਕੋਈ ਬਹੁਤਾ ਨਹੀਂ ਹੁੰਦਾ। ਇਸ ਲੈਵਲ ਦੇ ਉੱਪਰ ਜਾ ਕੇ ਸਾਲ ਦੀ ਪੰਦਰਾਂ ਹਜ਼ਾਰ ਰੁਪਇਆ ਫੀਸ ਹੁੰਦੀ, ਉਹ ਇੱਕ ਵਾਰੀ ਭਰ ਦਈਦੀ ਹੈ, ਆ ਜਾਂਦੀ। ਬਾਕੀ ਘਰ ਦਾ ਖਰਚਾ ਚਲਾ ਰਹੇ ਹਾਂ, ਰਿਸੋਰਸਿਸ ਵੀ ਉਹ ਜਨਰੇਟ ਕਰਦੇ ਪਏ ਆ ਕਿ ਕੱਲ੍ਹ ਨੂੰ ਜਿਹੜਾ ਅਧਿਆਪਨ ਦਾ ਕਿੱਤਾ ਮੇਰੇ ਕੋਲੋਂ ਥੋੜ੍ਹੇ ਸਮੇਂ ਦੇ ਲਈ ਛੁੱਟਿਆ ਵਾ, ਉਹਨੂੰ ਵਾਪਸ ਵੀ ਲੈਣਾ ਵਾ, ਕਿਉਂਕਿ ਹੁਣ ਸਦਾ ਤੇ ਅਸੀਂ ਰੇਹੜੀ ਦੇ ਉੱਪਰ ਬੈਠੇ ਨਹੀਂ ਰਹਿਣਾ। ਤਾਂ ਹਾਂ, ਅਸੀਂ ਉਹ ਚੀਜ਼ ਨੂੰ ਜ਼ਰੂਰ ਲੈ ਰਹੇ ਹਾਂ ਕਿ ਜਿਹੜੀ ਰੇਹੜੀ ਮੈਨੂੰ ਫੜਨੀ ਪਈ ਹੈ, ਉਹ ਮੇਰੇ ਸਟੂਡੈਂਟ ਹੈ ਉਹਨਾਂ ਨੂੰ ਨਾ ਪਕੜਨੀ ਪਵੇ। ਹਾਂ, ਜੇ ਲੋੜ ਪਵੇ ਕੋਈ ਵੀ ਕੰਮ ਕਰਨ ਦੀ ਤਾਂ ਅਸੀਂ ਕਰੀਏ ਜ਼ਰੂਰ, ਅਸੀਂ ਪਿੱਛੇ ਵੀ ਨਾ ਹਟੀਏ, ਪਰ ਅਸੀਂ ਜਿਹੜੀ ਪੜ੍ਹਾਈ ਕੀਤੀ ਹੈ ਅਸੀਂ ਉਹ ਚੀਜ਼ ਨੂੰ ਗੇਨ ਜ਼ਰੂਰ ਕਰੀਏ।
ਸਰਕਾਰ ਅਕਸਰ ਕਹਿੰਦੀ ਹੈ, ਕਿਉਂਕਿ ਜਿਹੜੀ ਨਵੀਂ ਸਰਕਾਰ ਵੀ ਆਈ ਭਗਵੰਤ ਮਾਨ ਹੋਣਾਂ ਦੀ, ਤਾਂ ਉਹਨਾਂ ਦਾ ਵੀ ਇਹੀ ਧਿਆਨ ਹੁੰਦਾ ਕਿ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਉਹ ਅੱਗੇ ਆਉਣ। ਉਹ ਅਕਸਰ ਆਪਣੀ ਸਪੀਚਾਂ ਦੇ ਵਿੱਚ ਵੀ ਕਹਿੰਦੇ ਨੇ। ਤਾਂ ਕੀ ਲੱਗਦਾ ਕਿ ਇਸ ਵੀਡੀਓ ਤੋਂ ਬਾਅਦ ਜਾਂ ਇਸ ਵੀਡੀਓ ਰਾਹੀਂ ਕਿਤੇ ਨਾ ਕਿਤੇ ਸਰਕਾਰਾਂ ਤੁਹਾਡੇ ਤੱਕ ਟਾਈ ਅਪ ਕਰਨਗੀਆਂ, ਜਾਂ ਜੇ ਕਰਦੀਆਂ ਨੇ ਤਾਂ ਤੁਹਾਡਾ ਅੱਗੋਂ ਕੀ ਜਵਾਬ ਹੋਏਗਾ?
ਦੇਖੋ, ਮੈਨੂੰ ਸਰਕਾਰਾਂ ਦੇ ਉੱਪਰ ਗੱਲ ਕਰੋ, ਨਾ ਸਰਕਾਰਾਂ ਦੇ ਉੱਪਰ ਕੋਈ ਰੋਸਾ ਵਾ ਤੇ ਨਾ ਸਰਕਾਰਾਂ ਦੇ ਉੱਪਰ ਕੋਈ ਗਿਲਾ। ਮੈਂ ਸਰਕਾਰ ਸ਼ਬਦ ਨਹੀਂ ਵਰਤਦਾ ਪਿਆ, ਮੈਂ ਸਰਕਾਰਾਂ ਸ਼ਬਦ ਵਰਤਦਾ ਪਿਆ। ਸਾਨੂੰ ਉਹਨਾਂ ਦੇ ਉੱਪਰ ਕੋਈ ਰੋਸਾ ਨਹੀਂ ਹੈ, ਕੋਈ ਗਿਲਾ ਗਿਲਾ ਸ਼ਿਕਵਾ ਨਹੀਂ ਹੈ। ਸਾਨੂੰ ਸਿਰਫ ਇੱਕੋ ਹੀ ਕੰਮ, ਮੈਂ ਜਿਹੜਾ ਆਪਣੀ ਮਿਹਨਤ ਕਰਦਾ ਪਿਆ ਸਿਰਫ ਇਸ ਕਰਕੇ ਲੱਗਾ ਹੋਇਆ ਕਿ ਮੈਂ ਜਿਹੜਾ ਮੇਰਾ ਅਧਿਆਪਨ ਦਾ ਕਿੱਤਾ ਮੇਰੇ ਕੋਲੋਂ ਗਿਆ ਵਾ ਥੋੜ੍ਹੇ ਸਮੇਂ ਦੇ ਲਈ, ਮੈਂ ਉਹਨੂੰ ਵਾਪਸ ਲੈ ਕੇ ਆਉਣਾ। ਉਹਦੇ ਲਈ ਮੈਨੂੰ ਜਿਹੜਾ ਹੈਗਾ ਵਾ ਆਪਣੀ ਮਿਹਨਤ ਕਰਨੀ ਪੈਣੀ ਹੈ, ਉਹ ਮੈਂ ਕਰਦਾ ਪਿਆ। ਤਾਂ ਉਹ ਮੈਨੂੰ ਲੱਗਦਾ ਪਿਆ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਜਲਦੀ ਹਾਸਲ ਕਰਾਂਗੇ। ਠੀਕ ਹੈ, ਉਹ 'ਚ ਥੋੜ੍ਹਾ ਸਮਾਂ ਲੱਗ ਸਕਦਾ ਵਾ, ਪਰ ਪਿੱਛੇ ਨਹੀਂ ਹਟਦੇ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ। ਕਿਉਂਕਿ ਦੇਖੋ, ਆਪਾਂ ਗੱਲ ਕਰੀਏ ਜੇ ਹੁਣ ਮੈਂ ਪ੍ਰਾਈਵੇਟ ਵੀ ਪੜ੍ਹਾਉਣਾ, ਦੂਜਾ ਤੀਜਾ ਵੀ ਕਰਨਾ ਮੈਂ, ਤਾਂ ਉਹਦੇ ਲਈ ਵੀ ਮੇਰੇ ਕੋਲ ਰਿਸੋਰਸਿਸ ਹੋਣੇ ਚਾਹੀਦੇ ਨੇ। ਕਮ ਸੇ ਕਮ ਸਭ ਤੋਂ ਪਹਿਲਾਂ ਮੈਨੂੰ ਆਪਣੀ ਸਰਵਾਈਵਲਸ਼ਿਪ ਵੀ ਦੇਖਣੀ ਪਏਗੀ। ਤਾਂ ਉਹ ਚੀਜ਼ ਅਸੀਂ ਕਰਾਂਗੇ ਤੇ ਅਧਿਆਪਨ ਦਾ ਕਿੱਤਾ ਫਿਰ ਵਾਪਸ ਲੈ ਲਾਂਗੇ।
ਤਾਂ ਹੁਣ ਕਿੰਨੇ ਕੁ ਜਦੋਂ ਤੁਸੀਂ ਮੰਡੀ ਜਾਂਦੇ ਹੋ ਸਵੇਰ ਵੇਲੇ, ਜੇਕਰ ਆਪਾਂ ਗੱਲ ਕਰ ਲਈਏ ਕਿ ਕਿੱਥੇ ਸਵੇਰੇ ਸਵੇਰੇ ਉੱਠ ਕੇ ਕਾਲਜ ਜਾਣਾ ਜਾਂ ਕਿਤੇ ਨਾ ਕਿਤੇ ਜਾਣਾ ਨਾ, ਆਪਣੀ ਜੋਬ ਕਰਨੀ ਵਾਈਟ ਕਾਲਰ, ਤਾਂ ਉੱਥੇ ਮੰਡੀ ਜਾ ਕੇ ਸਬਜ਼ੀਆਂ ਛਾਂਟਣੀਆਂ, ਸਬਜ਼ੀ ਲੈ ਕੇ ਆਉਣੀ, ਫਿਰ ਉਸ ਤੋਂ ਬਾਅਦ ਫੇਰੀ ਲਾਉਣ ਜਾਣਾ, ਤਾਂ ਮਹਿਸੂਸ ਹੁੰਦਾ?
ਨਹੀਂ, ਮਹਿਸੂਸ ਤੇ ਦੇਖੋ ਐਜ ਏ ਹਿਊਮਨ ਬੀਇੰਗ ਹੁੰਦਾ ਜ਼ਰੂਰ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਪਰ ਉਸ ਮਹਿਸੂਸ ਦੇ ਉੱਪਰ ਅਸੀਂ ਇਹ ਗੱਲ ਨੂੰ ਪ੍ਰਾਇਮਰੀ ਰੱਖ ਲੈਂਦੇ ਹਾਂ ਕਿ ਨਹੀਂ ਯਾਰ, ਆਪਣੇ ਨਹੀਂ, ਹੁਣ ਮਸਲਾ ਆਪਣਿਆਂ ਦੀ ਸਰਵਾਈਵਲ ਦਾ ਵੀ ਹੈ। ਜਦੋਂ ਅਸੀਂ ਆਪਣਿਆਂ ਬਾਰੇ ਸੋਚਦੇ ਆ ਤੇ ਜਿਹੜਾ ਮੈਂ ਹੁੰਦਾ ਵਾ, ਜਿਹੜਾ ਮੇਰਾ ਪਰਸਨਲ ਹੁੰਦਾ ਵਾ, ਉਹ ਚੀਜ਼ ਕਿਤੇ ਨਾ ਕਿਤੇ ਦੂਰ ਹੋ ਜਾਂਦੀ ਹੈ। ਕਿਉਂਕਿ ਮੈਂ ਸਿਰਫ ਇਹ ਗੱਲ ਦੇਖਾਂ ਕਿ ਭਾਈ ਮੇਰੀ ਡਿਗਨਿਟੀ ਨਾ ਜਾਵੇ, ਬਟ ਮੇਰੇ ਪੇਰੈਂਟਸ ਕਹਿ ਲਓ ਕਿ ਦਸ ਬਾਰਾਂ ਪੜ੍ਹੇ ਸੀ, ਉਹਨਾਂ ਮੈਨੂੰ ਪੀ ਐਚ ਡੀਆਂ ਕਰਾਈਆਂ, ਤੇ ਮੈਂ ਸਿਰਫ ਆਪਣੀ ਨਿੱਜ ਨੂੰ ਦੇਖ ਕੇ ਮੈਂ ਆਪਣੇ ਬੱਚਿਆਂ ਨੂੰ ਜਾਂ ਆਪਣੀ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਨਾ ਮਤਲਬ ਉਹ ਐਜੂਕੇਸ਼ਨ ਦੇ ਸਕਿਆ, ਤਾਂ ਫਿਰ ਮੇਰਾ ਫਾਇਦਾ ਵੀ ਕੀ? ਤਾਂ ਉਹਦੇ ਲਈ ਫਿਰ ਮੈਨੂੰ ਲੱਗਿਆ ਕਿ ਮੈਨੂੰ ਆ ਜਿਹੜਾ ਆਪਣੀ ਨਿੱਜ ਹੈ ਉਹ ਥੋੜ੍ਹੇ ਸਮੇਂ ਦੇ ਲਈ ਪਿੱਛੇ ਰੱਖਣੀ ਪਏਗੀ, ਕਿਉਂਕਿ ਮਸਲਾ ਹੁਣ ਆਪਣਿਆਂ ਦਾ।
ਲਾਸਟ ਸਵਾਲ ਹੈ, ਅ, ਜਿਹੜੇ ਅ, ਵੀਰ ਇਹ ਵੀਡੀਓ ਦੇਖ ਰਹੇ ਨੇ ਤੇ ਤੁਹਾਨੂੰ ਵੇਖ ਰਹੇ ਨੇ, ਤਾਂ ਉਹਨਾਂ ਨੂੰ, ਕਿਉਂਕਿ ਅ, ਸਭ ਤੋਂ ਪੜ੍ਹਿਆ ਲਿਖਿਆ ਸਬਜ਼ੀ ਵਾਲਾ, ਸਬਜ਼ੀ ਵੇਚਣ ਵਾਲਾ ਮੇਰੇ ਹਿਸਾਬ ਨਾਲ ਤੁਸੀਂ ਹੋਵੋਗੇ, ਕਿਉਂਕਿ ਇੰਨੀ ਕੁ ਤੇ ਕੁਆਲੀਫਿਕੇਸ਼ਨ ਕਰਕੇ ਕੋਈ ਇਹੋ ਜਿਹੇ ਕੰਮ 'ਚ ਚਲੋ ਆਉਂਦਾ ਨਹੀਂ, ਪਰ ਬੜੀ ਵਧੀਆ ਗੱਲ ਕਿਰਤ ਤੁਸੀਂ ਕਰ ਰਹੇ ਹੋ, ਤਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਤੁਹਾਨੂੰ ਵੇਖ ਰਹੇ ਨੇ, ਅ, ਕਿਉਂਕਿ ਕਿਤੇ ਨਾ ਕਿਤੇ ਅ, ਜਿੱਥੇ ਉਹਨਾਂ ਦਾ ਵੀ ਹੌਸਲਾ ਨਾ ਡੋਲੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਸੇਜ ਨਹੀਂ ਹੈ, ਮੈਂ ਇਹ ਗੱਲ ਜ਼ਰੂਰ ਸ਼ੇਅਰ ਕਰਨੀ ਚਾਹਾਂਗਾ ਕਿ ਵੀ ਦੇਖੋ, ਅਸੀਂ ਪੜ੍ਹਾਈ ਲਿਖਾਈ ਜਿੰਨੀ ਮਰਜ਼ੀ ਕਰ ਲਈਏ, ਇੱਕ ਤਾਂ ਸਾਨੂੰ ਕਿਰਤ ਤੋਂ ਦੂਰ ਨਹੀਂ ਹੋਣਾ ਚਾਹੀਦਾ, ਕਿਰਤ ਸਾਨੂੰ ਕਰਨੀ ਪੇ ਪੈਣੀ ਹੈ। ਦੇਖੋ, ਕੋਈ ਵੀ ਜੇ ਅਸੀਂ ਜੋਬ ਵੀ ਕਰਦੇ ਹਾਂ, ਉਹਦੇ 'ਚ ਵੀ ਮਿਹਨਤ ਕਰਨੀ ਪੈਂਦੀ ਹੈ। ਤਾਂ ਅਸੀਂ ਇਹ ਗੱਲ ਕਹਿੰਦੇ ਕਿ ਤੁਸੀਂ ਸਿਰਫ ਝੂਠੀ ਈਗੋ ਆਪਣੇ ਮਨ 'ਚ ਨਾ ਲੈ ਕੇ ਆਓ ਕਿ ਮੈਂ ਮੈਂ ਹੁਣ ਬੀ ਏ ਕਰ ਲਿੱਤੀ, ਮੈਂ ਐਮ ਏ ਕਰ ਲਿੱਤੀ ਹੈ, ਮੈਂ ਹੁਣ ਹੱਥੀਂ ਕੰਮ ਨਹੀਂ ਕਰਨਾ। ਕਿਉਂਕਿ ਜਿਹੜੇ ਕੰਮ ਤੁਸੀਂ ਅਸੀਂ ਲੋਕਾਂ ਨੇ ਛੱਡ ਦਿੱਤੇ, ਉਹ ਕੰਮ ਦੂਜਿਆਂ ਨੇ ਆਣ ਕੇ ਇੱਥੇ ਕਰਕੇ ਸਾਨੂੰ ਜ਼ੀਰੋ ਕਰਤਾ। ਠੀਕ ਹੈ, ਤਾਂ ਅਸੀਂ ਜਿਹੜੇ ਆਪਣੇ ਕੰਮ ਕਿਉਂ ਛੱਡੀਏ? ਅਸੀਂ ਜੇ ਵਿਦੇਸ਼ਾਂ ਦੇ ਵਿੱਚ ਜਾ ਕੇ ਉਹ ਕੰਮ ਕਰ ਸਕਦੇ ਹਾਂ ਤਾਂ ਫਿਰ ਸਾਨੂੰ ਇੱਥੇ ਕਰਦਿਆਂ ਕੀ ਹੁੰਦਾ? ਵਿਦੇਸ਼ਾਂ ਦੇ ਵਿੱਚ ਜਾ ਕੇ ਅਸੀਂ ਡੀਸੀ ਦੇ ਲੱਗ ਨਹੀਂ ਜਾਣਾ, ਉੱਥੇ ਵੀ ਅਸੀਂ ਇਹੀ ਕੰਮ ਹੀ ਕਰਨੇ ਪੈਂਦੇ ਨੇ ਸਾਨੂੰ, ਕਿ ਸਮ ਟਾਈਮ ਤੇ ਇਸ ਤੋਂ ਵੀ ਥੱਲੇ ਲੈਵ- ਜਿਹੜੇ ਲੈਵਲ ਤੇ ਕੰਮ ਕਰਨੇ ਪੈਂਦੇ ਨੇ। ਫਿਰ ਭਈ ਅਸੀਂ ਆਪਣਾ ਇੱਥੇ ਕਰਦੇ ਹਾਂ। ਦੂਜੀ ਗੱਲ, ਹਾਂ, ਅਸੀਂ ਹਮੇਸ਼ਾ ਇਹ ਗੱਲ ਨਾ ਕਰੀਏ ਕਿ ਅਸੀਂ ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ, ਅਸੀਂ ਉਹਨਾਂ ਅਧਿਆਪਕ ਸਾਹਿਬਾਨ ਨੂੰ, ਉਹ ਜਿਹੜੇ ਪ੍ਰੋਫੈਸਰ ਸਾਹਿਬਾਨ ਨੇ, ਉਹਨਾਂ ਨੂੰ ਜ਼ਰੂਰ ਇੰਨੀ ਗੱਲ ਕਹਿਣੀ ਚਾਹਾਂਗੇ ਕਿ ਭਾਈ ਜਿਹੜਾ ਵਿਦਿਆਰਥੀ ਤੁਹਾਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਕੀਮਤੀ ਸਮਾਂ ਦੇ ਰਿਹਾ ਨਾ, ਤੁਹਾਡੀਆਂ ਪ੍ਰਮੋਸ਼ਨਾਂ ਤਾਂ ਵਾ ਜੇ ਅਸੀਂ ਪੀ ਐਚ ਡੀਆਂ ਕਰਦੇ ਹਾਂ। ਨੋ ਡਾਊਟ ਤੁਹਾਡਾ ਦੇਣ ਅਸੀਂ ਦੇ ਨਹੀਂ ਸਕਦੇ, ਕਿਉਂਕਿ ਟੀਚਰ ਟੀਚਰ ਹੀ ਹੁੰਦਾ ਆਲਵੇਜ। ਪਰ ਜਿਹੜਾ ਵਿਅਕਤੀ ਬੱਚਾ ਵੀ ਤੁਹਾਨੂੰ ਆਪਣਾ ਸਮਾਂ ਦੇ ਰਿਹਾ ਨਾ, ਥੋੜ੍ਹਾ ਜਿਹਾ ਉਹਦੇ ਸਮੇਂ ਦੀ, ਉਹਦੇ ਹਾਲਾਤਾਂ ਦੀ ਕਦਰ ਜ਼ਰੂਰ ਕਰੋ। ਸਿਰਫ ਆਪਣੇ ਨਿੱਜ ਵਾਸਤੇ ਨਾ ਕਰੋ। ਤੁਸੀਂ ਸਿਰਫ ਬਾਅਦ ਇੰਟਰਵਿਊਆਂ ਤੋਂ ਬਾਅਦ ਆਣ ਕੇ ਜਾਂ ਜਦੋਂ ਗਲਤ ਬੰਦਿਆਂ ਨੂੰ ਰੱਖ ਕੇ ਆ ਜਾਂਦੇ ਜਾਂ ਇਹ ਗੱਲ ਕਹਿ ਕੇ ਬਚ ਜਾਂਦੇ ਹੋ, ਯਾਰ ਸਾਡੇ ਤੇ ਪ੍ਰੈਸ਼ਰ ਬੜਾ ਸੀ, ਮੈਂ ਤੇ ਚਾਹੁੰਦਾ ਸੀ ਮੈਂ ਤੈਨੂੰ ਸਿਲੈਕਟ ਕਰਾਂ, ਮੈਂ ਚਾਹੁੰਦਾ ਸੀ ਤੈਨੂੰ ਰੱਖਾਂ, ਪਰ ਪ੍ਰੈਸ਼ਰ ਬੜਾ ਸੀ। ਭਾਈ ਤੁਸੀਂ ਆਪਣੇ ਥੋੜ੍ਹੇ ਜਿਹੇ ਪੈਸੇ ਤੁਹਾਨੂੰ ਜਿਹੜੇ ਮਿਲਦੇ ਨੇ ਟੀ ਏ ਡੀ ਏ ਦੇ ਰੂਪ 'ਚ ਜਾਂ ਉਹ ਇੰਟਰਵਿਊ ਵਾਸਤੇ ਜਾਂ ਜਿਹੜੀ ਤੁਹਾਨੂੰ ਸ਼ੋਹਰਤ ਮਿਲਦੀ ਹੈ, ਉਹ ਤੋਂ ਉੱਠ ਕੇ ਥੋੜ੍ਹਾ ਜਿਹਾ ਜਿਹੜੇ ਸਹੀ ਬੰਦੇ ਨੇ ਉਹਨਾਂ ਦੀ ਸਿਲੈਕਸ਼ਨ ਕਰੋ। ਉਹਨਾਂ ਨੇ ਵੀ ਆਪਣਾ ਜਿਹੜਾ ਵਾ ਸਾਰਾ ਕੁਛ ਉਹਨਾਂ ਦਾ ਵੀ ਦਾਅ ਦੇ ਉੱਪਰ ਲੱਗਾ ਵਾ। ਪਰ ਪਤਾ ਨਹੀਂ ਕਿਉਂ ਲੱਗਦਾ ਹੈ ਕਿ ਬੱਚੇ ਦਾ ਮੈਸੇਜ ਗੇਨ ਕਰ ਲੈਣਗੇ ਪਰ ਪ੍ਰੋਫੈਸਰ ਸਾਹਿਬਾਨ ਨਹੀਂ ਕਰਦੇ ਨਜ਼ਰ ਆਉਂਦੇ ਮੈਨੂੰ, ਕਿਉਂਕਿ ਅਸੀਂ ਜੇ ਦੇਖੀਏ ਕਿ ਇਹ ਕਹਾਣੀ ਮੇਰੀ ਤੇ ਹੈ ਨਹੀਂ ਹੈ, ਸਾਡੇ ਤੋਂ ਜਿਹੜੇ ਉੱਪਰਲੇ ਸਾਡੇ ਤੋਂ ਸੀਨੀਅਰ ਬੈਠੇ ਨੇ, ਉਹ ਵੀ ਅੱਜ ਰੁਲਦੇ ਫਿਰਦੇ ਨੇ, ਡਾਂਗਾ ਖਾ ਰਹੇ ਨੇ। ਤਾਂ ਲੱਗਦਾ ਕਿ ਜੇ ਸਮਝ ਆਣੀ ਹੁੰਦੀ ਤਾਂ ਆ ਜਾਂਦੀ, ਪਰ ਫਿਰ ਵੀ ਅਰਦਾਸ ਹੀ ਕਰ ਸਕਦੇ ਹਾਂ, ਪਰਮਾਤਮਾ ਕੀ ਸਮਤ ਬਖਸ਼ੇ ਉਹਨਾਂ ਨੂੰ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਸੰਦੀਪ ਸਿੰਘ ਜੀ, Ph.D holder ਨੇ, ਡਾਕਟਰ ਸਾਹਿਬ ਨੇ। ਤਾਂ ਅੱਜ ਇੱਥੇ ਜੋ amritsar ਦੇ ਵਿੱਚ ਗਲੀ ਗਲੀ ਦੇ ਵਿੱਚ ਜੋ ਇਹ ਜੋ ਅ, ਸਬਜ਼ੀ ਵੇਚਦੇ ਦਿਖਾਈ ਦੇ ਰਹੇ ਨੇ, ਤੇ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਜਾਂ ਸਰਕਾਰਾਂ ਤੋਂ ਥੋੜ੍ਹੇ ਨਿਰਾਸ਼ ਵੀ ਨੇ, ਕਿਉਂਕਿ ਉਹਨਾਂ ਵੱਲੋਂ ਅ, ਕਿਤੇ ਨਾ ਕਿਤੇ ਇਹ ਚੀਜ਼ ਵੱਲ ਧਿਆਨ ਨਹੀਂ ਦਿੱਤਾ ਗਿਆ। ਤੇ ਸਰਕਾਰਾਂ ਅੱਗੇ ਵੀ ਇਹ ਵੀ ਬੇਨਤੀ ਹੈ ਕਿ ਜ਼ਰੂਰ ਇਹਨਾਂ ਅ, ਵੀਰਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਅ, ਜੋ ਅ, ਸਾਡੇ ਨੌਜਵਾਨ ਨੇ, ਜੋ ਨੌਜਵਾਨ ਪੀੜ੍ਹੀ ਹੈਗੀ ਆ, ਤਾਂ ਉਹਨਾਂ ਨੂੰ ਵੀ ਜਿਹੜਾ ਸਹੀ ਸਿੱਖ ਦੇ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, amritsar.